देखा तो वहां बैठे हैं गर्दन को झुका कर। ਤੇ ਜਿਹੜੇ ਪਾਤਸ਼ਾਹ ਦੇ ਭੌਰੇ ਨੇ, ਉਹ ਸੌਂਦੇ ਥੋੜ੍ਹੀ ਆ। ਉਹਨਾਂ ਦੀ ਨਿਗਾਹ ਪਾਤਸ਼ਾਹ ਤੇ ਆ ਵੀ ਕੀ ਕਰ ਰਹੇ ਨੇ, ਕਿੱਥੇ ਨੇ। ਕਹਿੰਦੇ ਮਗਰ ਹੀ ਆ ਕੇ ਦੇਖਿਆ, ਲੇਟੇ ਨਹੀਂ ਬਾਦਸ਼ਾਹ, ਗਰਦਨ ਕੋ ਝੁਕਾ ਕਰ ਆਪਣੀ ਆਤਮਾ ਦੇ ਚਿੰਤਨ ਤੇ ਅਕਾਲ ਪੁਰਖ ਦੇ ਸ਼ੁਕਰ 'ਚ ਜੁੜੇ ਬੈਠੇ ਆ। ਵਾਹਿਗੁਰੂ ਵਾਹਿਗੁਰੂ ਹੈ ਮੂੰਹ ਸੇ ਨਿਕਲਤਾ, ਹੈ ਤੂੰ ਹੀ ਤੂੰ, ਹੈ ਤੂੰ ਹੀ ਤੂੰ, ਹੈ ਮੂੰਹ ਸੇ ਨਿਕਲਤਾ। ਨੇੜੇ ਹੋ ਕੇ ਸੁਣਿਆ, ਪਾਤਸ਼ਾਹ ਦੇ ਮੂੰਹ ਚੋਂ ਵਾਹਿਗੁਰੂ ਵਾਹਿਗੁਰੂ, ਤੂੰ ਹੀ, ਤੂੰ ਹੀ, ਤੂੰ ਹੀ। ਅਕਾਲ ਉਸਤਤ ਪੜ੍ਹਦੇ ਹੋਣਗੇ, ਉਹਦੇ ਚ ਤੂੰ ਹੀ, ਤੂੰ ਹੀ ਆਉਂਦਾ। ਜਲੇ ਹਰੀ, ਥਲੇ ਹਰੀ, ਉਰੇ ਹਰੀ, ਬਨੇ ਹਰੀ, ਜਲਸ ਤੂੰ ਹੀ, ਥਲਸ ਤੂੰ ਹੀ, ਨ ਦਿਸ ਤੂੰ ਹੀ, ਨ ਦਸ ਤੂੰ ਹੀ, ਬਿਰਛਸ ਤੂੰ ਹੀ, ਪਤਸ ਤੂੰ ਹੀ, ਛਿਤਸ ਤੂੰ ਹੀ, ਉਰਧਸ ਤੂੰ ਹੀ। ਫਿਰ ਕਹਿੰਦੇ ਤੂੰ ਹੀ, ਤੂੰ ਹੀ, ਤੂੰ ਹੀ, ਤੂੰ ਹੀ, ਤੂੰ ਹੀ, ਤੂੰ ਹੀ। ਉੱਥੇ ਤੂੰ ਹੀ ਰਹਿ ਜਾਂਦਾ ਇਕੱਲਾ। ਜਦੋਂ ਮੈਂ ਮਿਟਦੀ ਆ, ਫਿਰ ਅਗਲੇ ਪਾਸੇ ਤੂੰ ਦਿਸਦਾ। ਇਸ ਕਰਕੇ ਜਦੋਂ ਸਿੰਘਾਂ ਨੇ ਆ ਕੇ ਦੇਖਿਆ, ਪਾਤਸ਼ਾਹ ਸਿਮਰਨ ਕਰ ਰਹੇ ਨੇ। जब डेढ़ घड़ी रात गई जिक्रे खुदा में, खेमे से निकल आ गए सरकार हवा में। ਜਦੋਂ ਡੇਢ ਘੜੀ ਰਾਤ ਲੰਘ ਗਈ ਨਾ, ਨਿਤਨੇਮ ਦਾ ਟਾਈਮ ਹੋ ਗਿਆ 12-1 ਵਜੇ ਦਾ। ਕਹਿੰਦੇ जब डेढ़ घड़ी रात गई जिक्रे खुदा में, ਸੁੱਤਿਆਂ ਦੀ ਨਹੀਂ ਗੁਜ਼ਰੀ, ਖੁਦਾ ਦਾ ਜ਼ਿਕਰ ਕਰਦਿਆਂ, ਆਪਣੇ ਪੰਥ ਦਾ ਫਿਕਰ ਕਰਦਿਆਂ, ਪਰਮੇਸ਼ਰ ਦੀ ਬੰਦਗੀ ਕਰਦਿਆਂ, ਡੇਢ ਕੁ ਘੜੀ ਪਾਤਸ਼ਾਹ ਬੈਠੇ ਨੇ ਆਸਣ ਤੇ, ਖੁਦਾ ਦਾ ਜ਼ਿਕਰ ਕਰਦਿਆਂ ਦੀ ਗੁਜ਼ਰ ਗਈ। खेमे से निकल आ गए सरकार हवा में। ਫਿਰ ਪਾਤਸ਼ਾਹ ਆਸਣ ਤੋਂ ਉੱਠ ਖੜ੍ਹੇ। ਐਨ 12 ਵਜੇ ਜਦੋਂ ਤਿੰਨੇ ਸੂਈਆਂ ਹੱਥ ਤਾਹਾਂ ਨੂੰ ਚੱਕ ਕੇ ਮੱਥਾ ਟੇਕਦੀਆਂ ਨੇ ਨਾ, ਪਾਤਸ਼ਾਹ ਸਾਵਧਾਨ ਹੋ ਗਏ। खेमे से निकल आ गए सरकार हवा में। ਹਵਾ ਬਾਹਰ ਉੱਪਰਲੀ ਮੰਜ਼ਲ ਨੀਲੇ ਆਕਾਸ਼ ਦੇ ਥੱਲੇ ਘੁੰਮ ਰਹੇ ਆ ਪਾਤਸ਼ਾਹ। कदमों से टहलते थे मगर दिल था दुआ में, बोले ऐ खुदावंद खुश हूँ तेरी रज़ा में। कदमों से टहलते थे, ਹੌਲੀ ਹੌਲੀ ਘੁੰਮ ਰਹੇ ਸੀ ਛੱਤ ਦੇ ਉੱਤੇ। कदमों से टहलते थे मगर दिल था दुआ में। ਤੇ ਦਿਲ 'ਚ ਗਾਲਾਂ ਨਹੀਂ ਕੱਢਦੇ ਕਿਸੇ ਨੂੰ ਵੀ ਆਉਣ ਦਿਓ, ਕਰਾਂਗੇ ਗੱਲ। ਨਹੀਂ, ਕਹਿੰਦੇ ਜਦੋਂ ਟਾਈਮ ਆਇਆ ਉਦੋਂ ਹੀ ਦੱਸਾਂਗੇ। ਜ਼ਿਕਰ ਕਰ ਰਹੇ ਨੇ ਖੁਦਾ ਦਾ, दिल था दुआ में, ਤੇ ਦਿਲ ਭਿੱਜਿਆ ਹੋਇਆ ਮੂਲ ਮੰਤਰ ਗੁਰਮੰਤਰ 'ਚ। ਘੁੰਮ ਰਹੇ ਆ ਗੜ੍ਹੀ ਦੀ ਛੱਤ ਦੇ ਉੱਪਰਲੇ ਪਾਸੇ, ਨੀਲੇ ਆਕਾਸ਼ ਦੇ ਥੱਲੇ। बोले ऐ खुदावंद, ਕਹਿੰਦੇ ਹੇ ਅਕਾਲ ਪੁਰਖ, खुश हूँ तेरी रज़ा में, ਤੂੰ ਜੋ ਵੀ ਮੇਰੇ ਨਾਲ ਵਰਤਾ ਰਿਹਾ ਨਾ, ਮੈਨੂੰ ਉਹ ਮਿੱਠਾ ਮਿੱਠਾ ਲੱਗ ਰਿਹਾ।
ਮੇਰੀ ਜ਼ਿੰਦਗੀ, ਮੇਰੇ ਜੀਵਨ ਨਾਲ ਤੂੰ ਜੋ ਵੀ ਕਰ ਰਿਹਾ, ਮੇਰੇ ਲਈ ਭਲਾ ਹੈ, ਮੇਰਾ ਉਹਦੇ ਵਿੱਚ ਹੀ ਕਲਿਆਣ ਹੈ, ਮੈਂ ਤੇਰੀ ਰਜ਼ਾ 'ਚ ਖੁਸ਼ ਹਾਂ। करतार से कहते थे गोया रूबरू होकर, कल जाऊंगा चमकौर से मैं सुरखरू होकर। ਆਪਣੇ ਅਕਾਲ ਪੁਰਖ ਨੂੰ ਕਹਿ ਰਹੇ ਨੇ, ਕਹਿੰਦੇ ਗੋਇਆ, ਗੋਇਆ ਹੁੰਦਾ ਜਿਵੇਂ ਕਿ, ਪਰਮੇਸ਼ਰ ਨੂੰ ਅਰਦਾਸ ਕਰਦਿਆਂ ਕਹਿ ਰਹੇ ਨੇ, ਰੂਬਰੂ ਹੋਕਰ। ਰੂਬਰੂ ਹੁੰਦਾ ਜਦੋਂ ਆਪਾਂ ਸਤਿਗੁਰੂ ਦੇ ਸਾਹਮਣੇ ਆ ਕੇ ਕੋਈ ਅਰਦਾਸ ਕਰੀਏ, ਕੋਈ ਜੋਦੜੀ ਕਰੀਏ, ਉਹਨੂੰ ਕਹਿੰਦੇ ਆ ਰੂਬਰੂ ਹੋਣਾ। कल जाऊंगा चमकौर से मैं सुरखरू होकर। ਬਾਦਸ਼ਾਹ ਕਹਿੰਦੇ ਨਾ, ਕੱਲ੍ਹ ਨੂੰ ਮੈਂ ਚਮਕੌਰ ਗੜ੍ਹੀ ਚੋਂ ਸੁਰਖਰੂ ਹੋ ਕੇ ਜਾਊਂਗਾ। ਕੱਲ੍ਹ ਨੂੰ ਮੇਰੇ ਸਿਰੋਂ ਜਿਹੜਾ ਕਰਜ਼ਾ ਪੰਥ ਦਾ, ਅੰਮ੍ਰਿਤ ਦੇ ਬਦਲੇ ਮੈਂ ਸਰਬੰਸ ਲੁਟਾਉਣ ਦੀ ਗੱਲ ਕਰੀ ਸੀ, ਕੱਲ੍ਹ ਨੂੰ ਮੇਰੀ ਪੂਰੀ ਹੋ ਜਾਣੀ। ਤੇ ਇਉਂ ਇੱਕ ਉਸ ਰਾਤ ਦਾ ਜ਼ਿਕਰ ਹੈ। ਬਲਦੇਵ ਸਿੰਘ ਜੀ, ਖਿਮਾ ਕਰਿਓ, ਬਸ ਆਪਾਂ ਭੋਗ ਪਾ ਰਹੇ ਹਾਂ। ਹਾਂ। मैं तेरा हूँ, बच्चे भी मेरे तेरे हैं मौला, थे तेरे ही, हैं तेरे, रहें तेरे ही दाता। ਕਹਿੰਦੇ ਅਕਾਲ ਪੁਰਖ, ਮੈਂ ਦਾਸ ਹਾਂ ਤੇਰਾ। ਕਿਸੇ ਨੇ ਪੁੱਛਿਆ, ਕਲਗੀਧਰ ਜੀ ਤੁਸੀਂ ਕੌਣ ਹੋ? ਕਹਿੰਦੇ ਮੈਂ ਹੂੰ ਪਰਮ ਪੁਰਖ ਕੋ ਦਾਸਾ। ਕਹਿੰਦੇ ਫਿਰ ਆਹ ਮਹਿਕਮਾ? ਕਹਿੰਦੇ ਖਾਲਸਾ ਅਕਾਲ ਪੁਰਖ ਕੀ ਫੌਜ। ਮਹਾਰਾਜ ਨੇ ਤਾਂ ਫੌਜ ਆ ਅਕਾਲ ਪੁਰਖ ਦੀ, ਉਹਦੇ ਹੁਕਮ ਤੇ ਚੱਲਦੀ ਆ। ਮੈਂ ਉਹਦਾ ਦਾਸ ਹਾਂ, ਮੈਨੂੰ ਤਾਂ ਉਹਨੇ ਆਗਿਆ ਕਰੀ ਸੀ ਵੀ ਏਦਾਂ ਦਾ ਪੰਥ ਬਣਾਉਣਾ, ਮੇਰੇ ਤੋਂ ਉਹਨੇ ਕਰਵਾ ਲਿਆ। ਮੈਂ ਉਹਦਾ ਚਾਕਰ ਹਾਂ, ਉਹਦਾ ਦਾਸ ਹੈ। ਇਹ ਅਕਾਲ ਪੁਰਖ ਦੀ ਫੌਜ ਹੈ। ਐਡਾ ਵੱਡਾ ਰੁਤਬਾ ਦਿੱਤਾ। ਕਹਿੰਦੇ ਮੈਂ ਤੇਰਾ ਹੂੰ, ਅਕਾਲ ਪੁਰਖ ਮੈਂ ਤੇਰਾ ਹੀ ਹਾਂ, ਤੇਰੇ ਸਿਵਾ ਮੇਰਾ ਵੀ ਕੋਈ ਨਹੀਂ ਇੱਥੇ। बच्चे भी मेरे तेरे हैं मौला, ਐ ਮੌਲਾ, ਇਹ ਸਾਹਿਬਜ਼ਾਦੇ ਵੀ ਤੇਰੇ ਹੀ ਸੀ, ਤੇਰੇ ਕੰਮ ਆ ਗਏ। ਥੇ ਤੇਰੇ ਹੀ, ਹੈਂ ਤੇਰੇ, ਪਹਿਲਾਂ ਤੇਰੇ ਸੀ। ਅਨੰਦਪੁਰ 'ਚ ਜਦੋਂ ਬਾਗੀਆਂ ਪਾਉਂਦੇ ਸੀ ਘੋੜਿਆਂ ਤੇ ਚੜ੍ਹ ਕੇ, ਉਦੋਂ ਵੀ ਤੇਰੇ ਹੀ ਸੀ, ਤੇ ਅੱਜ ਚਮਕੌਰ 'ਚ ਵੀ ਤੇਰੇ ਹੀ। ਅੱਜ ਨਹੀਂ ਕਹਿੰਦਾ ਵੀ ਉਰੇ ਆ ਜਾਓ, ਕਹਿੰਦੀ ਵੇ ਪਿੰਡਾ ਅੱਗੇ, ਵੇ ਪੁੱਤਾ ਪਿੱਛੇ, ਇੱਥੇ ਉਹ ਨਹੀਂ ਹੈ। ਇਹ ਮਰਦ ਅਗੰਮੜੇ ਦਾ ਇਤਿਹਾਸ ਹੈ। ਬਾਦਸ਼ਾਹ ਕਹਿੰਦੇ, ਪਹਿਲਾਂ ਵੀ ਤੇਰੇ ਸੀ, ਅੱਜ ਵੀ ਤੇਰੇ ਆ, रहेंगे ਤੇਰੇ ਦਾਤਾ। ਦੁਨੀਆ ਕਥਾ ਗਾਉਂਦੀ ਰਹੂਗੀ, ਅਕਾਲ ਦਾ ਹੁਕਮ ਪੂਰਾ ਕਰਨ 'ਚ ਬੱਚੇ ਕਟਾਏ, ਸ਼ਹੀਦ ਕਰਾਏ ਆ ਸਾਹਿਬਜ਼ਾਦੇ। जिस हाल में रखे तू, वही हाल है अच्छा, जुझ शुक्र के आने का जवां पर नहीं शिकवा। ਸਾਹਿਬ ਕਹਿੰਦੇ, ਅਕਾਲ ਪੁਰਖ, ਜਿਹੜੇ ਹਾਲ 'ਚ ਮੈਨੂੰ ਤੂੰ ਰੱਖੇ ਨਾ, ਬਸ ਮੈਨੂੰ ਉਹ ਚੰਗਾ ਲੱਗਦਾ ਹੈ। वही हाल है अच्छा। ਮਹਾਰਾਜ, ਜਿਹੜੇ ਹਾਲ 'ਚ ਤੂੰ ਰੱਖਦਾ ਨਾ, ਹਾਲ ਹੁੰਦਾ ਵਰਤਮਾਨ, ਪ੍ਰੈਜ਼ੈਂਟ, ਇਸ ਵੇਲੇ ਮੈਂ ਕਿੱਥੇ ਹਾਂ, ਮੇਰੀ ਪੋਜੀਸ਼ਨ ਕੀ ਆ, ਮੇਰੀ ਸਿਚੁਏਸ਼ਨ ਕੀ ਆ।
ਤਾਂ ਉਹਦੇ 'ਚ ਰਾਜੀ ਰਹਿਣਾ ਵੀ ਮੈਂ ਰਾਜੀ ਹਾਂ, ਬਸ ਭਲਾ ਮੇਰਾ ਇਹਦੇ 'ਚ। ਕਲਗੀਧਰ ਕਹਿੰਦੇ, ਜਿਹੜੇ ਹਾਲ 'ਚ ਤੂੰ ਰੱਖਦਾ ਨਾ, ਤੇ ਇਹਨੂੰ ਆਸਾ ਦੀ ਵਾਰ 'ਚ ਕਿਹਾ, ਜਿਉ ਭਾਵੈ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ ਰਾਮ ਰਾਜੇ। ਹਮ ਭੂਲ ਵਿਗਾੜੈ ਦਿਨਸ ਰਾਤ, ਹਰ ਲਾਜ ਰਖਾਏ। ਹਮ ਬਾਰਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝਾਏ। ਜਨ ਨਾਨਕ ਦਾਸ ਹਰ ਗੰਢਿਆ, ਹਰ ਪੈਜ ਰਖਾਏ। ਬਸ ਅਰਦਾਸ ਇਹੋ ਹੀ ਆ ਵੀ ਆਹ ਤੇਰੀ ਬਾਣੀ ਤੇ ਬਾਣਾ, ਇਹਦੀ ਪੈਜ ਰੱਖ ਲੈ। ਇਹ ਦੁਨੀਆ ਤੇ ਦਿਨੋਂ ਦਿਨ ਚਮਕਦਾ ਹੀ ਜਾਵੇ, ਇਹਦੀ ਪੈਜ ਰੱਖ ਲਈ। ਇਉਂ ਜੋਦੜੀ ਕਰ ਰਹੇ ਆ ਸਾਡੇ ਦਸ਼ਮੇਸ਼ ਪਿਤਾ ਸਿੰਘ ਸਾਹਿਬ। ਤੇ ਹੁਣ ਸਿੰਘਾਂ ਦਾ ਹਾਲ ਦੱਸਦੇ ਆ, ਜਿਹੜੇ 8 ਮਹੀਨਿਆਂ ਦੇ ਘੇਰੇ ਚੋਂ ਨਿਕਲੇ ਆ, ਲੜਦੇ ਭਿੜਦੇ ਨਦੀ ਪਾਰ ਕਰਕੇ ਆਏ ਆ, ਤੇ ਹੁਣ ਆਹ ਸਾਹਮਣੇ ਗੜ੍ਹੀ ਸਾਹਿਬ 'ਚ ਸੁੱਤੇ ਪਏ, ਆਰਾਮ ਫਰਮਾਉਂਦੀਆਂ ਸਰਕਾਰਾਂ।